ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਪਾਂ ਆ ਗਏ ਆਪਣੇ ਸੈਟਅਪ ਤੇ ਤੇ ਕਰਦੇ ਆਂ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਕੱਲ ਆਪਾਂ ਸਾਰੇ ਜਾਨਵਰਾਂ ਦੇ ਪਿੱਸੂਆਂ ਵਾਲੀ ਸਪਰੇਅ ਕਰ ਦਿੱਤੀ ਸੀ, ਕਿਉਂਕਿ ਇੱਕ ਪੱਠੇ ਤੇ ਲੱਗੇ ਸੀ ਪਿੱਸੂ ਤੇ ਮੈਨੂੰ ਡਰ ਸੀਗਾ ਕਿ ਇਹਨਾਂ ਦੇ ਨਾ ਆ ਜਾਣ ਉਹ, ਤੇ ਸਾਰਿਆਂ ਦੇ ਖੁੱਡਿਆਂ ਦੇ ਵਿੱਚ ਤਕਰੀਬਨ ਮਾਰ ਕੇ ਸਪਰੇਅ ਮੈਂ ਸ਼ਾਮੀ ਤਕਰੀਬਨ ਸਾਢੇ ਅੱਠ ਨੌ ਵਜੇ ਤੀ ਫਿਰ ਫ੍ਰੀ ਹੋ ਕੇ ਘਰ ਗਿਆ, ਕਿਉਂਕਿ ਯਾਰ ਇਹ ਜਾਨਵਰ ਜਿਹੜੇ ਆ, ਜੇ ਕਹਿ ਲਓ ਵੀ ਉਹ ਪਿੱਸੂ ਪਿੱਸੂ ਇਹਨਾਂ ਦੇ ਲੱਗ ਜਾਂਦੇ ਆ ਨਾ, ਤੇ ਵੱਡੇ ਜਾਨਵਰ ਨੂੰ ਕੋਈ ਬਾਹਲਾ ਛੇਤੀ ਫਰਕ ਨਹੀਂ ਪੈਂਦਾ, ਜਿਹੜੇ ਛੋਟੇ ਆ ਨਾ ਉਹਨਾਂ ਤੇ ਜਲਦੀ ਇਫੈਕਟ ਕਰਦੇ, ਖੂਨ ਪੀਂਦੇ ਆ ਪਿੱਸੂ ਜਿਹੜੇ ਆ। ਤੇ ਆਪਾਂ ਪਹਿਲਾਂ ਹੀ ਕਵਰ ਕਰ ਲਿਆ, ਹੁਣ ਇਹਨਾਂ ਨੂੰ ਪਿੱਸੂ ਨਹੀਂ ਲੱਗਣਗੇ, ਕਿਉਂਕਿ ਇਹਨਾਂ ਦੇ ਜਿਹੜੇ ਪਰਾਂ ਦੇ ਥੱਲੇ ਉਹ ਦਵਾਈ ਪਹਿਲਾਂ ਹੀ ਲੱਗੀ ਪਈ ਆ, ਠੀਕ ਹੈ। ਤੇ ਬਾਕੀ ਇੱਧਰ ਆਪਣੇ ਪੀਲਾ ਮੁਰਗ ਖੜਾ ਹਿਟਲਰ, ਨਾਲ ਇਹਦੀਆਂ ਦੋ ਬੇਗਮਾਂ ਮਾਦੀਆਂ ਪੀਲੀਆਂ, ਠੀਕ ਆ। ਬਾਕੀ ਇਸ ਜਾਨਵਰ ਦਾ ਸ਼ੌਂਕ ਕਰੋ, ਕਾਫੀ ਫੈਨ ਆ ਇਹਦੇ ਦੋਸਤ ਦੇ, ਲੇਕਿਨ ਜਿੱਥੇ ਇੱਥੇ ਇਹਦੇ ਬੱਚੇ ਮੰਗਦੇ ਪਏ ਉੱਥੇ ਹਜੇ ਡਿਲੀਵਰੀ ਨਹੀਂ ਹੁੰਦੀ ਪਈ। ਜੰਮੂ ਵਾਲਾ ਭਾਜੀ ਵੀ ਕਹਿੰਦਾ ਉਧਰੋਂ ਯਾਰ ਯੂਪੀ ਵਿੱਚ ਮੰਗਦੇ ਆ ਬੰਦੇ, ਤੇ ਫਿਰ ਇੱਧਰ ਆਪਣੇ ਪਾਣੀਪਤ ਕਰਨਾਲ ਦਿੱਲੀ ਵਾਲੀ ਸਾਈਡ ਤੋਂ ਆ ਬਾਈ ਅਨੁਜ, ਉੱਥੇ ਵੀ ਨਹੀਂ ਟਰਾਂਸਪੋਰਟ ਹੁੰਦੀ ਪਈ ਹੈਗੀ। ਕੀ ਕਰਾਂ ਯਾਰ, ਕੋਈ ਗੱਲ ਨਹੀਂ, ਦੇਖਦੇ ਆ ਬਾਕੀ ਜਦੋਂ ਵੀ ਆਪਣਾ ਹਿਸਾਬ ਕਿਤਾਬ ਬਣਦਾ ਫਿਰ ਆਪਾਂ ਬਾਈ ਹੁਣਾਂ ਨੂੰ ਸ਼ੌਂਕ ਕਰਾਵਾਂਗੇ। ਬਾਕੀ ਇਹ ਜਿਹੜੀਆਂ ਮਾਦੀਆਂ ਆ, ਇੱਕ ਮਾਦੀ ਆਂਡੇ ਰੱਖਣ ਲੱਗ ਪਈ ਆ, ਉਹ ਜਿਹੜੀ ਪਰੇ ਆ, ਇੱਕ ਜਿਹੜੀ ਉਹ ਰੇਹੜੀ ਦੇ ਉੱਪਰ ਖੜੀ ਆ ਉਹ ਵੀ ਆਂਡੇ ਰੱਖਣ ਲੱਗ ਪਊਗੀ ਥੋੜੇ ਦਿਨਾਂ ਤੱਕ। ਤੇ ਚਾਰ ਮਾਦੀਆਂ ਆਪਾਂ ਬਿਠਾਈਆਂ ਹੋਈਆਂ ਆਂਡਿਆਂ ਤੇ, ਤੇ ਜਿਨ੍ਹਾਂ ਵਿੱਚੋਂ ਤਿੰਨ ਦੇ ਆਂਡੇ ਚੈੱਕ ਪਾਸ ਹੋ ਗਿਆ ਕੱਲ, ਇੱਕ ਥੱਲੇ ਸਤਾਰਾਂ ਕੁ ਆਂਡਿਆਂ 'ਚ ਬੱਚੇ ਬਣੇ ਆ, ਜਿਹੜੀ ਅੰਡਰਟੇਕਰ ਦੀ ਧੀ ਆ ਲੀਸਾ ਕਾਲੀ ਮੋਜਰ। ਤੇ ਜਿਹੜੀਆਂ ਦੋ, ਇੱਕ ਕੰਡੇ ਵਾਲੀ ਲਿਆਂਦੀ ਉਹਦੇ ਥੱਲੇ ਸੱਤ ਅੱਠ ਆਂਡੇ ਚੈੱਕ ਪਾਸ ਹੋਏ ਆ, ਇੱਕ ਦੇ ਥੱਲੇ ਦਸ ਗਿਆਰਾਂ ਚੈੱਕ ਪਾਸ ਹੋਏ। ਪਾ ਲਾ ਕੇ ਯਾਨੀ ਕਿ ਆਪਣੇ ਕੋਲ ਰੱਬ ਤੁਹਾਡਾ ਕਰੇ ਭਲਾ, ਯਾਨੀ ਕਿ ਕਹਿ ਲਓ ਵੀ ਤੀਹ ਪੈਂਤੀ ਬੱਚੇ ਹੋਰ ਆ ਜਾਣੇ ਆ, ਨਵੇਂ ਨਿਕਲ ਆਉਣੇ ਆ। ਬਾਕੀ ਜਿਹੜੇ ਪਹਿਲਾਂ ਨਿਕਲੇ ਹੋਏ ਆ ਬੱਚੇ ਉਹਨਾਂ ਦਾ ਮੈਂ ਸ਼ੌਂਕ ਕਰਾਊਂਗਾ। ਹਜੇ ਤਕਰੀਬਨ ਵਾਢੀ ਦਾ ਕਰਕੇ ਆਪਣਾ ਜਿਹੜਾ ਕਹਿ ਲਓ ਵੀ ਮੁਰਗਿਆਂ ਦਾ ਕੰਮ ਜਿਹੜਾ ਥੋੜ੍ਹਾ ਠੰਡਾ ਪਿਆ ਹੋਇਆ ਆ, ਡਿਲੀਵਰੀ ਨਹੀਂ ਹੁੰਦੀ, ਜਾਂ ਆਪਣੇ ਜਿਹੜੇ ਸ਼ੌਕੀਨ ਦੋਸਤ ਆ ਜੇ ਖੇਤੀਬਾੜੀ ਦੇ ਵਿੱਚ ਫਸੇ ਆ, ਤੂੜੀ ਤਾੜੀ ਬਣਾ ਰਹੇ ਆ, ਤੇ ਤੇ ਬਾਕੀ ਦੇਖਦੇ ਆ। ਤੇ ਬਾਕੀ ਕਾਫੀ ਦੋਸਤ ਮੈਂ ਦੇਖਦਾ ਆ ਆਪਣੇ ਪੁੱਛਦੇ ਹੁੰਦੇ ਆ, ਲੇਕਿਨ ਮੈਂ ਪਹਿਲਾਂ ਵੀ ਵਲੋਗ ਬਣਾ ਹਟਿਆ ਆ, ਤੇ ਹੁਣ ਫੇਰ ਦੁਬਾਰਾ ਕਹਿ ਦਿੰਦੇ ਆ ਬਾਈ ਦੁਬਾਰਾ ਵਲੋਗ ਬਣਾ, ਤੇ ਕਹਿੰਦੇ ਆ ਵੀ ਉਹ ਮਾਤਾ ਦਾ ਇਲਾਜ ਦੱਸੋ, ਜਾਨਵਰਾਂ ਦੇ ਮੂੰਹ ਤੇ ਹੋ ਜਾਂਦੀ ਆ। ਤੇ ਉਹਦਾ ਮੈਂ ਇਲਾਜ ਤੁਹਾਨੂੰ ਦੱਸ ਦਿੰਦਾ, ਸੌਖਾ ਇਲਾਜ ਆ ਯਾਰ। ਉਹ ਮਾਤਾ ਹੋਣ ਦਾ ਕਾਰਨ ਕੀ ਆ, ਇੱਕ ਮਿੰਟ। ਹੋਣ ਦਾ ਕਾਰਨ ਕੀ ਹੈ? ਜਦੋਂ ਤੁਸੀਂ ਕੋਈ ਗਰਮ ਚੀਜ਼ ਪਾ ਦਿੰਦੇ ਆ ਜਾਨਵਰ ਨੂੰ, ਜਾਂ ਜਿੱਥੇ ਮੱਛਰ ਬਹੁਤ ਹੁੰਦਾ ਉੱਥੇ ਤਾੜ ਦਿੰਦੇ ਆ, ਬੱਚਿਆਂ ਦੇ ਮੂੰਹ 'ਤੇ ਨਿਕਲ ਆਉਂਦੀ, ਜਾਂ ਵੱਡੇ ਜਾਨਵਰਾਂ ਦੇ ਉਦੋਂ ਨਿਕਲਦੀ ਆ ਜਦੋਂ ਤੁਸੀਂ ਉਹਨਾਂ ਨੂੰ ਤਪਾਉਂਦੇ ਆ, ਆਪਸ ਵਿੱਚ ਲੜਾਉਂਦੇ ਆ ਤੇ ਉਹਨਾਂ ਦਾ ਮੂੰਹ ਨਹੀਂ ਸਾਫ਼ ਕਰਦੇ। ਠੀਕ ਹੈ, ਤੁਹਾਨੂੰ ਲੜਾਉਣ ਦਾ ਪਤਾ ਹੈ ਅਤੇ ਮੂੰਹ ਸਾਫ਼ ਕਰਨ ਦਾ ਪਤਾ ਨਹੀਂ, ਆਪਣੀਆਂ ਸਿੱਧੀਆਂ ਜਿਹੀਆਂ ਗੱਲਾਂ ਬਾਤਾਂ ਆ। ਜਾਨਵਰ ਨੂੰ ਜੇ ਲੜਾਇਆ ਉਹਨੂੰ ਸਾਂਭੋ, ਠੀਕ ਹੈ। ਜ਼ਿਆਦਾਤਰ ਉਦੋਂ ਹੀ ਹੁੰਦੀ ਹੈ ਉਹ ਜਦੋਂ ਜਾਨਵਰ ਤੁਸੀਂ ਲੜਾ ਲੈਂਦੇ ਆ, ਉਦੋਂ ਬਾਅਦ ਉਹਦਾ ਫੇਸ ਪਾਣੀ ਨਾਲ ਨਹੀਂ ਸਾਫ਼ ਕਰਦੇ, ਕੱਪੜਾ ਕੁਪੜਾ ਨਹੀਂ ਫੇਰਦੇ, ਤਾਂ ਉੱਦਾਂ ਹੀ ਸਿੱਟ ਕੇ ਦੌੜ ਜਾਂਦੇ ਆ, ਅਤੇ ਉਦੋਂ ਫਿਰ ਜਾਨਵਰ ਦੇ ਮੂੰਹ 'ਤੇ ਇਨਫੈਕਸ਼ਨ ਹੋ ਜਾਂਦੀ ਆ। ਅਤੇ ਛੋਟੇ ਬੱਚਿਆਂ ਦੇ ਉਦੋਂ ਹੁੰਦੀ ਆ ਜਦੋਂ ਮੱਛਰ ਮੁੱਛਰ ਲੜ ਜਾਂਦਾ ਆ, ਠੀਕ ਹੈ, ਜਾਂ ਉਹ ਕੋਈ ਗਰਮ ਚੀਜ਼ ਖਾ ਲੈਂਦੇ ਆ। ਅਤੇ ਇਹਨੂੰ ਹਟਾਉਣ ਦਾ ਸੌਖਾ ਜਿਹਾ ਤਰੀਕਾ ਆ ਤਕਰੀਬਨ, ਜੇ ਜਿਹੜਾ ਤਰੀਕਾ ਮੈਂ ਵਰਤਦਾ ਹੁੰਦਾ। ਜੇ ਤਾਂ ਮੈਡੀਕਲ ਲਾਈਨ ਵਾਲੀ ਪਾਸੇ ਨੂੰ ਜਾਣਾ, ਸਿਟਰਾਜਨ ਦੀ ਗੋਲੀ ਆ, ਉਹ ਦੇਵੋ ਜਾਨਵਰਾਂ ਨੂੰ। ਵੱਡਾ ਜਾਨਵਰ ਆ ਪੂਰੀ ਗੋਲੀ, ਛੋਟੇ ਬੱਚੇ ਆ ਇੱਕ ਗੋਲੀ ਦੇ ਚਾਰ ਹਿੱਸੇ, ਜਾਂ ਪਾਣੀ 'ਚ ਘੋਲ ਲਓ, ਇੱਕ ਲੀਟਰ ਪਾਣੀ 'ਚ ਇੱਕ ਗੋਲੀ। ਅਤੇ ਜੇ ਫਿਰ ਵੀ ਨਹੀਂ ਲੋਟ ਆਉਂਦਾ ਕੰਮ, ਅਤੇ ਫਿਰ ਹਟਾਉਣ ਦਾ ਤਰੀਕਾ ਹੋਰ ਹੈਗਾ, ਮੈਂ ਤੁਹਾਨੂੰ ਦੱਸ ਦਿੰਦਾ। ਤਕਰੀਬਨ ਆਪਣੇ ਘਰੇ ਟਮਾਟਰ ਤਾਂ ਹੁੰਦਾ ਹੀ ਆ, ਠੀਕ ਹੈ। ਟਮਾਟਰ ਲੈ ਲੈਣੇ ਆ ਅਤੇ ਰੱਬ ਤੁਹਾਡਾ ਕਰੇ ਭਲਾ। ਟਮਾਟਰ ਹੈ ਨਾ, ਪਹਿਲਾਂ ਉਹ ਜਾਨਵਰ ਕੱਟ ਲੈਣਾ ਟਮਾਟਰ ਨੂੰ, ਜਾਨਵਰ ਦੇ ਮੂੰਹ ਦੇ ਉੱਪਰ ਫੇਰ ਕੇ ਉਹੀ ਟਮਾਟਰ ਉਹਦੇ ਮੂੰਹ ਦੇ ਅੰਦਰ ਸੁੱਟ ਦੇਣਾ, ਠੀਕ ਹੈ। ਤਿੰਨ ਚਾਰ ਦਿਨ ਲਗਾਤਾਰ ਇੱਦਾਂ ਕਰਨਾ ਅਤੇ ਉਹ ਜਾਨਵਰ ਲੋਟ ਹੋ ਜੂ, ਠੀਕ ਹੋ ਜੂ ਐਨ ਚੰਗੀ ਤਰ੍ਹਾਂ। ਤੀਜੇ ਚੌਥੇ ਦਿਨ ਤੁਹਾਨੂੰ ਫਰਕ ਪਤਾ ਲੱਗ ਜੂਗਾ। ਅਤੇ ਬਾਕੀ ਆਪਾਂ ਦੂਸਰੇ ਜਾਨਵਰ ਵੀ ਅੰਡਰਟੇਕਰ ਹੁਣੀ ਵੀ ਖੋਲ੍ਹਦੇ ਹਾਂ। ਅਤੇ ਆਹ ਬੱਚੇ ਮੈਂ ਢੇਰ 'ਤੇ ਛੱਡੇ ਆ। ਉੱਦਾਂ ਮੇਰਾ ਇਰਾਦਾ ਬਣਦਾ ਇਹਨਾਂ ਨੂੰ ਛੱਡ ਕੇ ਜਾਵਾਂ, ਪਰ ਮੁਰਗੀਆਂ ਲੜਦੀਆਂ, ਉਹ ਕੁੱਟਦੀਆਂ ਇਹ ਬੱਚੇ ਮੂਹਰਿਓਂ ਆਪਣੇ ਥੋੜ੍ਹਾ ਬਲੱਡ ਦਿਖਾਉਂਦੇ ਆ। ਅਤੇ ਜਦੋਂ ਫਿਰ ਇੱਕ ਤੁਹਾਨੂੰ ਪਤਾ ਹੀ ਆ ਮੁਰਗੀਆਂ ਦੀ ਮੇਰੀਆਂ ਦੀ ਪੈਰਬਾਜੀ ਜ਼ਿਆਦਾ, ਤੇਜ਼ੀ ਵਾਲੀਆਂ ਮੁਰਗੀਆਂ ਸਾਰੀਆਂ, ਅਤੇ ਉਹ ਫਿਰ ਜਦੋਂ ਆਪਣੀ ਕਰਤੂਤ ਦਿਖਾਉਂਦੀਆਂ, ਪੱਕਾ ਪੈਰ ਦਿੰਦੀਆਂ, ਫਿਰ ਭੱਜਦੇ ਆ, ਕਿਉਂਕਿ ਸੱਟ ਬਹੁਤ ਆ। ਜਿਹੜੀਆਂ ਆਪਣੇ ਕੋਲ ਤਕਰੀਬਨ ਬਣਾਈਆਂ ਹੋਈਆਂ ਨਸਲਾਂ ਨਾ, ਉਹ ਮੁਰਗੀਆਂ ਜਿਹੜੀਆਂ ਉਹ ਤੇਜ਼ ਹੀ ਆ, ਅਤੇ ਤੇਜ਼ ਇਹ ਬੱਚੇ ਆ ਹਜੇ। ਬਾਕੀ ਤੁਸੀਂ ਇਸ ਜਾਨਵਰ ਦਾ ਸ਼ੌਂਕ ਕਰੋ ਆਪਣੇ ਮੁਰਗ ਹਿਟਲਰ ਦਾ। ਇਹਦੇ ਕਾਫੀ ਬੱਚੇ ਆਪਾਂ ਬਣਾਏ ਆ, ਮੈਂ ਤੁਹਾਨੂੰ ਬੱਚਿਆਂ ਵੱਲ ਵੀ ਲੈ ਕੇ ਜਾਂਦਾ, ਕਰਾਉਣਾ ਸ਼ੌਂਕ ਬੱਚਿਆਂ ਦਾ। ਇਹਦੇ ਬੱਚੇ ਦਿਖਾਉਣਾ ਤੁਹਾਨੂੰ ਮੈਂ, ਇੱਕ ਮਿੰਟ। ਇਹ ਆ ਲਓ, ਇੱਧਰ ਕਰੋ ਸ਼ੌਂਕ, ਠੀਕ ਆ। ਇਹ ਇੱਕ ਮਹੀਨੇ ਦੇ ਹੋ ਗਏ ਬੱਚੇ। ਇਹਨਾਂ ਵਿੱਚ ਤਾਜ ਗਲਵੇ ਵੀ ਆ ਅਤੇ ਗਲਵੇ ਤੋਂ ਬਿਨ ਵੀ ਆ, ਠੀਕ ਆ। ਇਹਦੇ ਆ ਬੱਚੇ ਉਹ। ਇਹ ਸ਼ੁੱਧ ਪੀਲੇ ਹੋ ਜਾਣੇ ਆ ਜਦੋਂ ਵੱਡੇ ਹੋ ਗਏ, ਤੁਹਾਨੂੰ ਉਦੋਂ ਵੀ ਸ਼ੌਂਕ ਕਰਾਵਾਂਗੇ, ਠੀਕ ਆ। ਬਾਕੀ ਆਹ ਮਾਦੀ ਆ, ਇਹ ਆਪਣੇ ਮੁਰਗ ਪ੍ਰਿਆ ਦੀ ਧੀ ਆ ਅਤੇ ਇਹਦੀ ਮਾਂ ਸੀਗੀ ਜੋਰਾ ਪੀਲੀ ਮਾਦੀ। ਬਾਕੀ ਇਹਦੇ ਵਿੱਚ ਬਿੰਗਮ ਬੱਚੇ ਵੀ ਆ ਮੇਰਾ ਭਰਾ, ਬਿੰਗਮ ਬੱਚਿਆਂ ਦਾ ਕੋਈ ਪੁੱਛਿਓ ਨਾ, ਆਪਾਂ ਸੇਲ ਨਹੀਂ ਕਰਨੇ ਅਜੇ। ਉਹਨਾਂ ਨੂੰ ਨਾ ਸੇਲ ਕਰਨ ਦਾ ਕਾਰਨ ਦੱਸ ਦਿੰਦਾ, ਸਾਹਮਣੇ ਖੜ੍ਹੇ ਆ, ਕਿਉਂਕਿ ਉਹਦੇ ਵਿੱਚ ਆਪਾਂ ਮਾਦੀਆਂ ਵੀ ਰੱਖਣੀਆਂ।
ਠੀਕ ਹੈ, ਕਿਉਂਕਿ ਗਾਂਹ ਆਪਣੀ ਬਲੱਡ ਲਾਈਨ ਦੇ ਵਿੱਚ ਮੁਰਗੀਆਂ ਬਣਾਉਣੀਆਂ ਬਿੰਗਮਾਂ, ਤੇ ਗਾਂਹ ਉਹਨਾਂ ਦੇ ਫਿਰ ਜਦੋਂ ਜ਼ਿਆਦਾ ਬੱਚੇ ਬਣ ਗਏ, ਫਿਰ ਆਪਾਂ ਸੇਲ ਵੀ ਕਰਾਂਗੇ, ਨਾਰਾਜ਼ ਨਹੀਂ ਕਰਦੇ। ਜਦੋਂ ਜ਼ਿਆਦਾ ਬਰੀਡ ਹੋ ਗਈ, ਕਿਉਂਕਿ ਇਹ ਮੁਰਗੀ ਦੁਬਾਰਾ ਅੰਡੇ ਦੇਣ ਲੱਗ ਪਈ ਆ ਬਿੰਗਮ, ਜ਼ਿਆਦਾ ਬਰੀਡ ਜਦੋਂ ਹੋ ਗਈ, ਜ਼ਿਆਦਾ ਬੱਚੇ ਬਣ ਗਏ, ਫਿਰ ਆਪਾਂ ਸੇਲ ਵੀ ਕਰਾਂਗੇ। ਆ ਜੋੜੀ ਖੜੀ ਆ ਆਪਣਾ ਬਿੰਗਮ ਮੁਰਗਾ ਤੇ ਬਿੰਗਮ ਮੁਰਗੀ ਡਾਇਨਾ, ਠੀਕ ਹੈ ਨਾ। ਜਾਨਵਰਾਂ ਸ਼ੌਂਕ ਕਰ ਲਿਓ। ਹੁਣ ਮੈਂ ਤੁਹਾਨੂੰ ਉਧਰ ਲੈ ਕੇ ਜਾਂਦਾ, ਇੱਧਰ ਹੀ ਜੁੜੇ ਰਹੋ ਲਗਾਤਾਰ ਵਲੌਗ ਦੇ ਵਿੱਚ, ਸਕਿਪ ਨਾ ਕਰਿਆ ਕਰੋ ਯਾਰ। ਤੁਹਾਨੂੰ ਦਿਖਾਉਣਾ ਮੈਂ। ਇੱਧਰ ਵੀ ਆਪਣੇ ਕੋਲ ਬੱਚੇ ਹੈਗੇ ਆ, ਬਾਬੇ ਨਾਨਕ ਦੀ ਮਿਹਰ ਆ। ਬੱਚੇ ਆਪਣੇ ਕੋਲ ਤਕਰੀਬਨ ਇੱਕੀ, ਨੌ, ਵੀਹ, ਚਾਲੀ, ਚਾਲੀ ਪੰਤਾਲੀ ਬੱਚੇ ਹੈਗੇ ਆ ਆਪਣੇ ਕੋਲ, ਠੀਕ ਹੈ। ਇਸ ਮਾਦੀ ਦਾ ਵੀ ਸ਼ੌਂਕ ਕਰੋ, ਗਲਬੀ ਆ ਪੀਲੀ, ਗਲਵੇ ਬੱਚੇ ਆ ਇਹਦੇ ਵਿੱਚ। ਆਹ ਜਿਹੜੇ ਪੀਲੇ ਪੀਲੇ ਆ ਪੀਲੇ ਮੁਰਗੇ ਦੇ ਆ, ਤੇ ਜਿਹੜੇ ਸਲੇਟੀ ਤੇ ਕਾਲੇ ਆ ਅੰਡਰਟੇਕਰ ਦੇ ਆ, ਠੀਕ ਹੈ। ਇਹ ਹੁਣ ਮੈਂ ਥੱਲੇ ਵਾਲੇ ਬੱਚਿਆਂ ਦਾ ਵੀ ਸ਼ੌਂਕ ਕਰਾਉਣਾ ਤੁਹਾਨੂੰ, ਚੰਨੋ ਮੁਰਗੀ ਵੀ ਦਿਖਾਉਣਾ। ਬਾਕੀ ਇਸ ਮੁਰਗੀ ਦੇ ਹਜੇ ਹੋਰ ਬੱਚੇ ਆਪਣੇ ਕੋਲ ਆਉਣੇ ਆ। ਉਹ ਦੂਸਰੀ ਮੁਰਗੀ ਥੱਲੇ ਆਂਡੇ ਚੱਲ ਗਏ ਇਹਦੇ, ਪੰਜ ਛੇ ਆਂਡੇ, ਪੰਜ ਛੇ ਆਂਡੇ ਇਹਦੇ ਥੱਲੇ ਸੀ, ਆਹ ਦੇਖ ਸਕਦੇ ਹੋ ਤੁਸੀਂ। ਇੱਕ ਮਿੰਟ, ਠੀਕ ਹੈ, ਆ ਲਓ। ਇਹ ਬੱਚਿਆਂ ਦੇ ਹਜੇ ਪਰ ਕੱਟੇ ਨਹੀਂ, ਉੱਪਰਲੇ ਬੱਚਿਆਂ ਦੇ ਪਰ ਕੱਟ ਚੁੱਕਾ ਆ ਮੈਂ, ਠੀਕ ਹੈ। ਬੱਚੇ ਵੀ ਪੂਰੇ ਐਕਟਿਵ ਆ। ਬਾਕੀ ਚੰਨੋ ਦੇ ਬੱਚਿਆਂ ਦਾ ਤੁਹਾਨੂੰ ਉਦਾਂ ਹੀ ਪਤਾ ਲੱਗ ਜਾਣਾ, ਨੋਕੇ ਤੋਂ ਪਤਾ ਲੱਗ ਜਾਣਾ, ਚੌੜੇ ਨੋਕੇ ਵਾਲੇ ਬੱਚੇ ਹੁੰਦੇ ਇਹਦੇ, ਠੀਕ ਹੈ। ਪਾਣੀ ਵੀ ਇਹਨਾਂ ਨੂੰ ਆਪਾਂ ਰੱਖਿਆ ਹੋਇਆ ਆ। ਬਾਕੀ ਫੀਡ ਫੂਡ ਤਾਂ ਥੱਲੇ ਖਿਲਾਰੀ ਹੋਈ ਆ ਮਾੜੀ ਮੋਟੀ, ਜਿੰਨੀ ਕੁ ਇਹਨਾਂ ਨੇ ਖਾਣੀ ਆ, ਠੀਕ ਹੈ। ਤੇ ਇੱਧਰ ਵੀ ਆਪਾਂ ਹੁਣ ਕੈਮਰਾ ਮੋੜਦੇ ਹਾਂ, ਇੱਕ ਮਿੰਟ। ਚਲੋ ਇਹਨਾਂ ਨੂੰ ਬੰਦ ਕਰਦੇ ਹਾਂ ਤੇ ਦੂਜੇ ਪਾਸੇ ਤੁਹਾਨੂੰ ਲੈ ਜਾਂਦਾ ਮੈਂ, ਇੱਕ ਮਿੰਟ, ਇੱਥੇ ਚਲੋ। ਆਹ ਖੜਾ ਆਪਣਾ ਹਿਟਲਰ, ਓਏ ਹਿਟਲਰ, ਠੀਕ ਆ। ਇਹ ਸਿਆਲੂ ਜਾਨਵਰ ਆ, ਫੁੱਲ ਸਿਆਲੂ। ਤੇ ਇਹਨਾਂ ਜਿਹੜੀਆਂ ਮਾਦੀਆਂ ਆਪਾਂ ਲਾਈਆਂ ਆ, ਕਹਿ ਲਓ ਵੀ ਟੈਕੇ ਚੱਲਣ ਵਾਲੀਆਂ, ਉਹਦਾ ਪੈਰਬਾਜੀ ਫੁੱਲ ਆ। ਟੈਕੇ ਚੱਲਣ ਦਾ ਮਤਲਬ ਇਹ ਆ, ਤੁਸੀਂ ਸਮਝ ਗਏ, ਗਰਮੀ ਦੇ ਵਿੱਚ ਵੀ ਕੁੱਟ ਖਾ ਸਕਦੀਆਂ ਤੇ ਕੁੱਟ ਵੀ ਸਕਦੀਆਂ, ਪੂਰੀ ਬਰਦਾਸ਼ੀ ਦਿਖਾਉਣ ਵਾਲੀ ਲਾਈਨ ਆ, ਯਾਨੀ ਕਿ ਜਿਹੜੀ ਬਣੂਗੀ ਇਹਨਾਂ ਤੋਂ, ਠੀਕ ਹੈ। ਵੀ ਇੱਦਾਂ ਨਹੀਂ ਕਿ ਇਕੱਲੀ ਕੁੱਟਣਾ ਹੀ ਆ, ਕੁੱਟ ਖਾਣਗੀਆਂ ਵੀ ਇਹੋ ਤੇ ਬਰਦਾਸ਼ੀ ਵੀ ਦਿਖਾਉਣਗੀਆਂ, ਠੀਕ ਹੈ। ਉਹ ਚੀਜ਼ ਆਪਾਂ ਬਣਾ ਕੇ ਦੇਵਾਂਗੇ ਤੁਹਾਨੂੰ ਇਹਨਾਂ ਤੋਂ, ਠੀਕ ਹੈ। ਬਾਕੀ ਤੁਸੀਂ ਮਾਦੀਆਂ ਦਾ ਸ਼ੌਂਕ ਕਰ ਸਕਦੇ ਆ, ਕਿਉਂਕਿ ਉਹ ਜਿਹੜੀ ਮਾਦੀ ਆ ਜਿਹੜੀ ਲੱਗੀ ਹੋਈ ਆ ਉਰਲੇ ਪਾਸੇ, ਮੈਂ ਤੁਹਾਨੂੰ ਦਿਖਾ ਦਿੰਦਾ ਇਹਦਾ ਕੀ ਇਤਿਹਾਸ ਆ, ਹਿਸਟਰੀ ਕੀ ਹੈ ਇਹਦੀ। ਉਹ ਪਰਲੇ ਪਾਸੇ ਜਿਹੜੀ ਆ ਪਾਰਸ ਦੀ ਧੀ ਆ। ਇਸ ਮਾਦੀ ਦਾ ਭਰਾ ਦੋ ਘੰਟੇ ਚਾਲੀ ਮਿੰਟ ਲੜ ਕੇ ਜੇਤੂ ਹੋਇਆ ਸੀਗਾ, ਉਹ ਪਰਲੇ ਪਾਸੇ ਜਿਹੜੀ ਖੜੀ ਆ। ਤੇ ਜਿਹੜੀ ਉਰਲੇ ਪਾਸੇ ਖੜੀ ਆ, ਇਹ ਹੈਗੀ ਆ ਮਿਸ ਰੋਜੀ ਦੀ ਮਾਂ, ਜਿਹੜੀ ਉਹਦੀ ਗੱਲ ਆ ਭੈਣ ਹੀ ਲਾ ਲਓ, ਯਾਨੀ ਕਿ ਮਿਸ ਰੋਜੀ ਦੀ ਮਾਂ ਤੇ ਇਹਦੀ ਮਾਂ ਸੇਮ ਆ। ਤੇ ਮਿਸ ਰੋਜੀ ਦੇ ਪੱਠਿਆਂ ਦਾ ਵੀ ਰਿਜ਼ਲਟ ਆ, ਜੰਮੂ ਐਂਡ ਕਸ਼ਮੀਰ ਵਿੱਚ ਜਾ ਕੇ ਲੜੇ ਸੀਗੇ ਦਾਨਿਸ਼ ਭਾਈ ਦੇ ਕੋਲ, ਤੇ ਇੱਥੇ ਪੰਜਾਬ ਵਿੱਚ ਹੀ ਲੜੇ ਆ। ਤੇ ਯਾਨੀ ਕਿ ਰਿਹਾ ਰਿਜ਼ਲਟ, ਯਾਨੀ ਕਿ ਪਾ ਲਾ ਕੇ ਇੱਕ ਘੰਟਾ ਚਾਲੀ ਕੁ ਮਿੰਟ ਦੀ ਗੇਮ ਸੀਗੀ ਇਹਦੇ ਪੱਠਿਆਂ ਦੀ, ਲੜ ਜਾਂਦੇ ਸੀ।
ਤੇ ਉਸ ਖਾਨਦਾਨ ਚੋਂ ਇਹ ਮਾਦੀ ਆ। ਤੇ ਉਹ ਜਿਹੜੀ ਆ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਆ, ਪਾਰਸ ਮੁਰਗ ਦੀ ਧੀ ਆ। ਇਹਦਾ ਭਰਾ ਬਠਿੰਡੇ ਬਾਈ ਇਕਬਾਲ ਦੇ ਕੋਲ ਦੋ ਘੰਟੇ ਚਾਲੀ ਮਿੰਟ ਲੜਿਆ ਸੀਗਾ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ। ਬਾਕੀ ਮੈਂ ਆਪਣੇ ਜਾਨਵਰਾਂ ਦੀ ਬੜਿਆਈ ਆਪ ਨਹੀਂ ਕਰਦਾ ਹੁੰਦਾ, ਤੇ ਮੈਂ ਇਹ ਕਹਿੰਦਾ ਹੁੰਦਾ ਵੀ ਜਿਹੜੇ ਦੋਸਤਾਂ ਨੇ ਮੇਰੇ ਕੋਲੋਂ ਲਿਜਾ ਕੇ ਨਸਲ ਸਾਂਭੀ ਆ ਤੇ ਲੜਾਈ ਆ, ਉਹਨਾਂ ਦੇ ਮੂੰਹੋਂ ਜੋ ਮੈਂ ਸੁਣਿਆ ਹੁੰਦਾ ਜਾਂ ਉਹ ਜੋ ਜਦੋਂ ਉਹ ਦੱਸਦੇ ਆ ਵੀ ਬਾਈ ਤੇਰੇ ਕੋਲੋਂ ਆਪਾਂ ਦੋ ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਬੱਚਾ ਲੈ ਕੇ ਗਏ ਸੀ, ਇਵੇਂ ਦਾ ਨਿਕਲਿਆ। ਮੈਂ ਪੁੱਛਦਾ ਹੁੰਦਾ ਚੰਗਾ ਨਿਕਲਿਆ, ਮਾੜਾ ਨਿਕਲਿਆ। ਜੇ ਮਾੜਾ ਨਿਕਲਿਆ ਮੇਰਾ ਭਰਾ ਤਾਂ ਵੀ ਸਿਰ ਮੱਥੇ, ਜੇ ਚੰਗਾ ਨਿਕਲਿਆ ਫਿਰ ਤੁਹਾਡੀ ਸੇਵਾ ਆ, ਠੀਕ ਆ। ਚੰਗਾ ਨਿਕਲਣ ਪਿੱਛੇ ਕੋਈ ਮੇਰਾ ਮੇਰਾ ਯੋਗਦਾਨ ਨਹੀਂ ਉਹਦੇ ਵਿੱਚ ਕੋਈ ਵੀ ਹੁੰਦਾ, ਉਹ ਅਗਲੇ ਦੀ ਸੇਵਾ ਹੁੰਦੀ ਆ ਜਿਹਨੇ ਉਹਨੂੰ ਸਾਂਭਿਆ, ਠੀਕ ਆ। ਮੈਂ ਤਾਂ ਸਿਰਫ ਨਸਲ ਬਣਾ ਕੇ ਦੇਣੀ ਆ, ਬਾਕੀ ਸਾਂਭਣੀ ਪੈਸਾ ਤੁਸੀਂ ਲਾਉਣਾ ਆ, ਸਾਂਭਣਾ ਖਿਲਾਉਣਾ ਪਿਲਾਉਣਾ ਤੁਸੀਂ ਆ, ਠੀਕ ਆ। ਉਹ ਮਾਦੀ ਜਿਹੜੀ ਪਰਲੇ ਪਾਸੇ ਖੜੀ ਆ ਜਾਂ ਉਹ ਚੁਗਣ ਦੀ ਆ ਨਾ, ਉਹਦੀ ਹਿਸਟਰੀ ਇਹ ਆ ਕਿ ਉਹਦੇ ਜਿਹੜੇ ਭਰਾ ਆ, ਇੱਕ ਇੱਥੇ ਲੜਿਆ ਸੀਗਾ ਆਪਣੇ, ਰੱਬ ਤੁਹਾਡਾ ਕਰੇ ਭਲਾ, ਫਗਵਾੜੇ ਲਾਗੇ, ਠੀਕ ਆ। ਤੇ ਇੱਕ ਉਹਦਾ ਭਰਾ ਜਿਹੜਾ ਡੱਬ ਵਾਲੀ ਬਾਈ ਇਕਬਾਲ ਤੋਂ ਲੜਿਆ, ਬਾਕੀ ਬਲੇਡ ਸੀਲ ਵਾਲਿਆਂ ਕੋਲ ਲੜੇ ਆ। ਯਾਨੀ ਕਿ ਜਿਹੜਾ ਅਸਲੀ ਰਿਕਾਰਡ ਜਿਹੜੀ ਆ, ਅਸਲੀ ਜਿਹੜੀ ਅਸੀਲੀ ਨਿਕਲੀ ਦੋ ਘੰਟੇ ਚਾਲੀ ਮਿੰਟ, ਉਹ ਕਾਣਿਆ ਕਾਣਾ ਹੋ ਗਿਆ ਜਾਨਵਰ ਤੇ ਕੰਡਾ ਵੀ ਟੁੱਟ ਗਿਆ ਤਾਂ ਵੀ ਜਿੱਤ ਗਿਆ। ਦੋ ਘੰਟੇ ਚਾਲੀ ਮਿੰਟ ਬਹੁਤ ਹੁੰਦੇ ਆ ਯਾਰ, ਲਗਾਤਾਰ ਕਹਿ ਲਓ ਕੁੱਟਣਾ ਤੇ ਕੁੱਟ ਖਾਣੀ, ਦੋ ਘੰਟੇ ਚਾਲੀ ਮਿੰਟ ਆਪਣੇ ਜਾਨਵਰ ਦੀ ਆਪਣੇ ਮੂੰਹੋਂ ਤਾਰੀਫ ਹੋ ਜਾਂਦੀ ਆ। ਪਰ ਮੈਂ ਤਾਰੀਫ ਕਰਨੀ ਨਹੀਂ ਚਾਹੁੰਦਾ, ਇਹ ਮੈਂ ਇਹੀ ਕਹਿੰਦਾ ਹੁੰਦਾ ਵੀ ਪਿੜ 'ਚ ਜਾਣ ਮੇਰੇ ਜਾਨਵਰ, ਮੇਰੀ ਬਣਾਈ ਹੋਈ ਨਸਲ, ਤੇ ਫਿਰ ਬੰਦੇ ਦੱਸਣ ਉੱਥੇ ਵੀ ਕਿਸੇ ਬੰਦੇ ਨੇ ਨਸਲ ਬਣਾਈ ਆ ਤੇ ਇਹੋ ਜਿਹੀ ਨਸਲ ਆ। ਬਾਕੀ ਇੱਧਰੋਂ ਆਪਾਂ ਹੁਣ ਕੈਮਰਾ ਹਟਾਉਂਦੇ ਆ, ਇੱਧਰ ਲੈ ਆਉਣਾ, ਠੀਕ ਆ। ਆਹ ਫਿਰਦਾ ਆਪਾਂ ਸਲੇਟੀ ਪੱਠਾ ਆਪਣਾ, ਇਹਦੇ ਕੱਲ ਪਿੱਸੂਆਂ ਤੋਂ ਇਹਦਾ ਇਲਾਜ ਕੀਤਾ ਸੀ, ਇਹਦੇ ਪਿੱਸੂ ਵੀ ਬੜੇ ਲੱਗੇ ਸੀ। ਇਹਦੇ ਫਿਰ ਸਪਰੇਅ ਸਪਰੂ ਮਾਰੀ ਮਾਰੀ ਪਹਿਲਾਂ ਨਮਾਇਆ ਇਹਨੂੰ। ਬਾਕੀ ਇੱਧਰ ਸਲੇਟੀ ਪੱਠੇ ਆਪਣੇ ਪੀਲੇ ਪੱਠੇ ਫਿਰਦੇ ਆ, ਉਹ ਪੀਲਾ ਪੱਠਾ ਚੰਗਾ ਕੱਦ ਕਾਠ ਕਰ ਰਿਹਾ, ਠੀਕ ਹੈ। ਇਹਨਾਂ ਦੀ ਡੀਵੋਰਮਿੰਗ ਕਰਨੀ ਆ, ਮੈਂ ਮਲੱਪਾ ਤੋਂ ਗੋਲੀਆਂ ਲਿਆ ਕੇ ਰੱਖੀਆਂ, ਲੇਕਿਨ ਕਰਨ ਦਾ ਟਾਈਮ ਨਹੀਂ ਲੱਗਦਾ। ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ, ਇਹਨਾਂ ਲਈ ਟਾਈਮ ਕੱਢਣਾ ਜ਼ਰੂਰੀ ਵੀ ਹੈਗਾ, ਪਰ ਇਹ ਹੈ ਕਿ ਟਾਈਮ ਨਿਕਲਦਾ ਘੱਟ ਆ। ਕਰਾਂਗੇ ਇਹਨਾਂ ਦੀ ਡੀਵੋਰਮਿੰਗ। ਬਾਕੀ ਆ ਪੱਠਾ ਹੁਣ ਦਿਨ ਬਰ ਦਿਨ ਦੇਖਿਓ, ਬਾਬਾ ਨਾਨਕ ਸੁੱਖ ਰੱਖੇ, ਠੀਕ ਹੈ। ਖਾਵੇ ਪੀਵੇ ਰੱਜ ਕੇ ਘੁੰਮੇ ਫਿਰੇ ਤਾਂ ਦੇਖਿਓ ਦਿਨ ਬਰ ਦਿਨ ਕਿੱਦਾਂ ਉਹ ਭਾਰਾ ਹੁੰਦਾ, ਕਿਉਂਕਿ ਇਹਦੇ ਪਿੱਸੂ ਜਿਹੜੇ ਆਪਾਂ ਖਤਮ ਕਰਤੇ। ਹੁਣ ਜਦੋਂ ਇਹ ਥੋੜ੍ਹਾ ਜਿਹਾ ਜਾਂਚ ਹੋ ਗਿਆ, ਵਜਨ ਵਧਾਉਣ ਲੱਗ ਪਿਆ, ਫਿਰ ਇਹਨੂੰ ਮਲੱਪਾ ਦੀ ਗੋਲੀ ਲਾ ਦਾਂਗੇ, ਕਿਉਂਕਿ ਹਜੇ ਸੁੱਕਿਆ ਹੋਇਆ ਜਾਨਵਰ, ਕਿਉਂਕਿ ਪਿੱਸੂਆਂ ਨੇ ਇਹਦਾ ਖੂਨ ਬਹੁਤ ਪੀਤਾ। ਹਾਂ, ਇਹਨਾਂ ਪੱਠਿਆਂ ਦੀ ਗੱਲ ਕਰਦਾ ਮਲੱਪਾ ਦੀ, ਮੈਂ ਅਲਬਿੰਡਾਜ਼ੋਲ ਦੀ ਗੋਲੀ ਲਿਆ ਕੇ ਰੱਖੀ ਆ, ਲੇਕਿਨ ਡੀਵੋਰਮਿੰਗ ਕਰਨ ਦਾ ਟਾਈਮ ਨਹੀਂ ਲੱਗਦਾ। ਕਰਾਂਗੇ, ਕਿਉਂਕਿ ਡੀ ਮੇਰੇ ਕੋਲ ਸਵੇਰ ਨੂੰ ਦਸ ਮਿੰਟ ਹੁੰਦੇ ਆ, ਕਿਉਂਕਿ ਮੈਂ ਜੇ ਕਹਿ ਲਓ ਟਾਈਮ ਨਾਲ ਉੱਠ ਕੇ ਕਰਾਂ, ਲੇਕਿਨ ਸਵੇਰ ਦੇ ਟਾਈਮ ਡੀਵੋਰਮਿੰਗ ਕਰਨੀ ਨਹੀਂ ਉਹ। ਤੇ ਹੁਣ ਕਰਨੀ ਸੀਗੀ, ਲੇਕਿਨ ਹੁਣ ਵੀ ਮੈਨੂੰ ਨੂਰ ਮਹਿਲ ਜਾਣਾ ਪੈਣਾ, ਜਾਨਵਰਾਂ ਦਾ ਦਾਣਾ ਪਾਣੀ ਖਤਮ ਹੋਇਆ ਆ, ਬੂਰਾ ਚੱਕ ਕੇ ਲਿਆਉਣਾ ਆ। ਤੇ ਮੈਂ ਆਪਣੇ ਮਿੱਤਰ ਨੂੰ ਕਿਹਾ ਆ, ਮੈਂ ਕਿਹਾ ਆ ਜੀ ਜੇ ਹੈਗਾ ਟਾਈਮ ਤਾਂ, ਨਹੀਂ ਤਾਂ ਮੈਂ ਇਕੱਲੇ ਨੇ ਵਗ ਜਾਣਾ। ਤੇ ਹੁਣ ਆਪਾਂ ਇੱਦਾਂ ਕਰਦੇ ਹਾਂ, ਦੂਜੇ ਜਾਨਵਰ ਵੀ ਖੋਲ੍ਹਦੇ ਹਾਂ। ਇੱਕ ਮਿੰਟ ਬੰਦ ਕਰਦਾ ਥੋੜ੍ਹਾ ਟਾਈਮ ਲਈ। ਅੰਡਰਟੇਕਰ ਵੀ ਖੋਲ੍ਹ ਲਿਆ ਆਪਣਾ ਮੁਰਗ ਪੁਰਾਣਾ ਖੁੰਡ, ਠੀਕ ਹੈ, ਨਾਲ ਉਹਦੇ ਨੂਰਜਹਾਂ ਮਾਦੀ ਖੋਲ੍ਹ ਲਈ ਆ। ਤੇ ਇੱਕ ਦੋਸਤ ਪੁੱਛਦਾ ਸੀਗਾ ਮੋਜਰ ਬੱਚੇ ਕਦੋਂ ਤੱਕ ਬਣਨੇ? ਬਾਈ ਟਾਈਮ ਲੱਗਣਾ ਜੀ, ਘੱਟੋ ਘੱਟ ਆਹ ਜਿਹੜੇ ਮਹੀਨੇ ਦੇ ਅਖੀਰ ਤੱਕ ਮੋਜਰ ਬੱਚੇ ਆਉਣ ਦੀ ਉਮੀਦ ਹੈਗੀ ਆ। ਠੀਕ ਹੈ, ਬਣ ਜਾਣਗੇ ਲੇਕਿਨ ਟਾਈਮ ਲੱਗਣਾ। ਬਾਕੀ ਬਣਿਆ ਤੇ ਆ। ਬਾਕੀ ਇੱਧਰ ਲਦੇਨ ਪੁੱਤ ਵੀ ਖੋਲ੍ਹ ਲਿਆ ਆਪਾਂ, ਅਸਲੇਟੀ ਪੱਠਾ ਫਿਰਦਾ ਉਹਨਾਂ ਚੌੜ ਕਰਦਾ। ਠੀਕ ਹੈ, ਉਹ ਵੀ ਸਵੇਰ ਦਾ ਬੰਦ ਹੀ ਸੀਗਾ। ਬਿੰਗਮ ਹਜੇ ਆਪਾਂ ਖੋਲ੍ਹਿਆ ਨਹੀਂ, ਇੰਨੇ ਜਾਨਵਰ ਇੱਕ ਵਾਰੀ ਖੋਲ੍ਹ ਲਿਆ ਲੜ ਪੈਣੇ। ਬਾਕੀ ਇਹ ਤਾਂ ਲੜਨਗੇ ਹੀ, ਇਹਨਾਂ ਨੂੰ ਦੋਨਾਂ ਨੇ ਆਪਸ ਵਿੱਚ ਲੜਨਾ ਹੀ ਲੜਨਾ ਆ, ਲੇਕਿਨ ਆਪਾਂ ਲੜਨ ਨਹੀਂ ਦੇਵਾਂਗੇ। ਇਹਨਾਂ ਵਿੱਚ ਇੱਕ ਜਾਨਵਰ ਬੰਦ ਕਰ ਦੇਵਾਂਗੇ। ਠੀਕ ਹੈ, ਤੇ ਹੁਣ ਜ਼ਿਆਦਾ ਬਲੌਗ ਨੂੰ ਲੰਬਾ ਨਹੀਂ ਖਿੱਚਦੇ ਕਿਉਂਕਿ ਮੇਰਾ ਮਿੱਤਰ ਫੋਨ ਕਰੀ ਜਾਂਦਾ ਯਾਰ, ਜਾਣਾ ਨੂਰ ਮਹਿਲ ਨੂੰ, ਦਾਣਾ ਪਾਣੀ ਲੈ ਆਈਏ ਜਾਨਵਰਾਂ ਲਈ। ਤੇ ਇੱਥੇ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ, ਤਦ ਤੱਕ ਲਈ ਰੱਬ ਰਾਖਾ। ਠੀਕ ਹੈ।